ਇਹ ਕੀ ਗੱਲ ਅੱਜ ਹੋਈ ਹੈ?
ਗੱਲ ਇਹ ਹੋਈ ਜੀ, ਸਾਡੇ ਸਫਾਈ ਸੇਵਕ ਅਸੀਂ ਹੈਗੇ ਹਾਂ, ਸਫਾਈ ਸੇਵਕ ਯੂਨੀਅਨ ਪ੍ਰਧਾਨ ਹੈ ਮੈਂ।
ਅੱਛਾ।
ਸਾਡੇ ਯੂਨੀਅਨ ਦੇ ਪ੍ਰਧਾਨ, ਪੰਜਾਬ ਪ੍ਰਧਾਨ ਜੀ ਸੰਦੀਪ ਬਾਲੀ ਜੀ ਨਾਭੇ ਤੋਂ ਆ ਰਹੇ ਸੀ ਤੇ ਪਠਾਨਕੋਟ ਤੋਂ ਆਪਣੇ ਰਮੇਸ਼ ਕੁਮਾਰ ਜੀ ਪੰਜਾਬ ਪ੍ਰਧਾਨ ਯੂਨੀਅਨ ਦੇ ਆ ਰਹੇ ਸੀ ਜੇ, ਹੋਰ ਵੀ ਵੱਖ-ਵੱਖ ਕਮੇਟੀਆਂ ਤੋਂ ਸਾਡੇ ਪ੍ਰਧਾਨ ਜੀ ਆ ਰਹੇ ਸੀ। ਇਸ ਮੁੱਦੇ ਤੇ ਸਾਡੇ ਇੰਟਰਵਿਊ ਹੋਈ ਹੈ ਸਰ, ਉਹਦਾ ਸਾਨੂੰ ਕੋਈ ਸੁਰ ਜਵਾਬ ਨਹੀਂ ਦਿੱਤਾ ਗਿਆ। ਮਹੀਨਾ ਹੋ ਚੱਲਿਆ ਇੰਟਰਵਿਊ ਹੋਈ ਨੂੰ। ਅਗਾੜੀ ਸਾਡੇ ਮੁਲਾਜ਼ਮ ਸਾਰੇ ਨਾਲ 13-14 ਮੁਲਾਜ਼ਮ ਢਾਏ ਆ ਐਮਐਲਏ ਨੇ ਤੇ ਈਓ ਨੇ। ਇਸ ਮੁੱਦੇ ਤੇ ਸਾਡੇ ਪ੍ਰਧਾਨ ਆ ਰਹੇ ਸੀ, ਅਸੀਂ ਕੋਈ ਹੜਤਾਲ ਨਹੀਂ ਰੱਖੀ ਸੀ, ਕੋਈ ਨਹੀਂ, ਅਸੀਂ ਸਿਰਫ ਇੱਕ ਇਕੱਠ ਰੱਖਿਆ ਸੀ ਵੀ ਸਾਡੇ ਪ੍ਰਧਾਨ ਆਉਣੇ ਆ, ਉਹਨਾਂ ਦੇ ਬਹਿਣ ਖਲੋਣ ਨੂੰ ਅਸੀਂ ਚਾਨਣੀਆਂ ਲਾਈਆਂ ਤੇ ਕੰਮ ਵੀ ਸਵੇਰੇ ਅਸੀਂ ਕਰਕੇ ਬੈਠੇ ਹਾਂ, ਠੀਕ ਹੈ ਜੀ। ਤੇ ਅਸੀਂ ਟੈਂਟ ਟੁੰਟ ਆਪਣਾ ਲਾਇਆ ਸੀ ਵੀ ਸਾਡੇ ਪ੍ਰਧਾਨ ਆਉਣੇ, ਉਹਨਾਂ ਦੇ ਬਹਿਣ ਵਾਸਤੇ। ਇਹਨਾਂ ਸਰ ਸੈਂਟਰੀ ਸ਼ਮਸ਼ੇਰ ਨੇ, ਈਓ ਸਾਹਿਬ ਨੇ, ਐਮਐਲਏ ਸਾਹਿਬ ਹੋਣਾਂ, ਇਹਨਾਂ ਸਾਰਿਆਂ ਰਲ ਮਿਲ ਕੇ ਸਾਨੂੰ ਪੁਲਿਸ ਪ੍ਰਸ਼ਾਸਨ ਦੀ ਧਮਕੀ ਦਵਾ ਕੇ ਤੇ ਸਾਡਾ ਟੈਂਟ ਟੁੰਟ ਸਾਰਾ ਕੁਝ ਸਾਡਾ ਪਟਾ ਕੇ ਤੇ ਸਾਨੂੰ ਕਹਿੰਦੇ ਤੁਸੀਂ ਕਮੇਟੀ ਘਰ ਨਹੀਂ ਕਰ ਸਕਦੇ, ਕਮੇਟੀ ਘਰੋਂ ਬਾਹਰ ਚੱਲੋ।
ਅਸੀਂ ਮੁਲਾਜ਼ਮ ਇੱਥੋਂ
ਅਸੀਂ ਮੁਲਾਜ਼ਮ ਇੱਥੋਂ ਦੇ ਸਰ, ਜੇ ਅਸੀਂ ਇੱਥੋਂ ਦੇ ਮੁਲਾਜ਼ਮ ਆ, ਕੰਮ ਇੱਥੇ ਕੂੜਾ ਸਾਡੇ ਕੋਲ ਇਹ ਚੁਕਾ ਸਕਦੇ ਆ ਤੇ ਅਸੀਂ ਇੱਥੇ ਇਕੱਠ ਨਹੀਂ ਕਰ ਸਕਦੇ? ਹਾਂਜੀ।
ਕਬਜ਼ੇ ਤੇ ਸਾਨੂੰ ਭੇਜਦੇ ਆ।
ਟਾਈਮ ਤੱਕ ਡਿਊਟੀਆਂ ਸਾਡੇ ਕੋਲ ਲੈਂਦੇ ਆ। ਉਦੋਂ ਜੀ ਤੇ ਬਜ਼ਾਰੀਆਂ ਤੇ ਆ ਜਾਓ 8-8 ਵਜੇ, 5 ਵਜੇ ਡਿਊਟੀ ਖਤਮ ਹੋ ਜਾਂਦੀ, 7-7 ਵਜੇ ਸੱਦ ਲੈਂਦੇ ਆ, 8-8 ਵਜੇ ਸੱਦ ਲੈਂਦੇ ਆ। ਉਦੋਂ ਅਸੀਂ ਇਹਨਾਂ ਦੇ ਮੁਲਾਜ਼ਮ ਆ। ਜੇ ਅਸੀਂ ਇੱਕ ਇੱਥੇ ਇਕੱਠ ਰੱਖ ਲਿਆ ਵਾ, ਆਪਣੇ ਪੰਜਾਬ ਲੈਵਲ ਦੇ ਪ੍ਰਧਾਨ ਆ ਰਹੇ ਯੂਨੀਅਨਾਂ ਦੇ, ਕਾਰਪੋਰੇਸ਼ਨਾਂ ਦੇ, ਤੇ ਜੇ ਅਸੀਂ ਉਹ ਆ ਰਹੇ, ਉਹਨਾਂ ਦੇ ਆਉਣ ਦੇ ਕਾਰਨ ਅਸੀਂ ਇੱਥੇ ਇਕੱਠ ਰੱਖਿਆ ਵਾ ਤੇ ਅਸੀਂ ਕੋਈ ਮਾੜਾ ਥੋੜ੍ਹੀ ਕੀਤਾ।
ਉਹ ਤੁਹਾਨੂੰ ਪੁਲਿਸ ਆਈ, ਉਹਨਾਂ ਕੀ ਆਖਿਆ?
ਉਹ ਸਾਨੂੰ ਕਹਿੰਦੇ ਜੀ ਤੁਸੀਂ ਪਰਮਿਸ਼ਨ ਨਹੀਂ ਲਈ, ਤੁਹਾਡੇ ਤੇ ਪਰਚਾ ਕਰਾਉਣ ਦੀਆਂ, ਇਹ ਵੀ ਸਵੇਰ ਦੇ ਬੜੇ ਫੋਨ ਕਰਨ ਨੂੰ ਆ ਰਹੇ ਆ ਜੀ, ਇਹਨਾਂ ਤੇ ਪਰਚਾ ਦਿਓ, ਪਰਚਾ ਦਿਓ ਤੇ ਤੁਹਾਡੇ ਤੇ ਪਰਚਾ ਹੋ ਜਾਊਗਾ, ਨਹੀਂ ਤੇ ਆਪਣਾ ਟੈਂਟ ਪੁੱਟੋ ਜੀ।
ਹੁਣ ਤੁਸੀਂ ਆਪਣਾ ਇੱਥੇ ਪ੍ਰੋਗਰਾਮ ਇੱਥੇ ਕਰਨਾ ਕਿ ਜਾਂ ਬਾਹਰ ਕਿਤੇ ਕਰਨਾ?
ਹਾਂਜੀ, ਨਹੀਂ, ਸਾਡਾ ਪ੍ਰੋਗਰਾਮ ਤੇ ਸਾਡਾ ਚਲੋ ਇੱਥੇ ਹੀ ਹੋਊਗਾ, ਬਾਕੀ ਸਾਨੂੰ ਡਾਵੇਂ ਡੋਲ ਜੇ ਕਰਤਾ ਵਾ ਇਹਨਾਂ, ਹੁਣ ਅਸੀਂ ਉੱਦਾਂ ਸਾਡੇ ਮੁਲਾਜ਼ਮ ਇਕੱਠ ਕਰਾਂਗੇ, ਇਕੱਠ ਕਰਕੇ ਜਦੋਂ ਸਾਡੇ ਯੂਨੀਅਨ ਪ੍ਰਧਾਨ ਸਾਰੇ ਆਉਣਗੇ ਇੱਥੇ, ਫਿਰ ਅਸੀਂ ਇੱਥੇ ਦਫ਼ਤਰਾਂ ਨੂੰ ਪੁੱਛ
ਡਾਵੇਂ ਡੋਲੇ ਜੇ ਇਸ ਤਰ੍ਹਾਂ
ਹੁਣ ਆ ਰਹੇ ਤੁਹਾਡੇ ਪ੍ਰਧਾਨ ਆ ਰਹੇ?
ਹਾਂਜੀ, ਸਾਡੇ ਯੂਨੀਅਨ ਪ੍ਰਧਾਨ, ਪੰਜਾਬ ਪ੍ਰਧਾਨ ਜੀ ਸਾਰੇ ਸਾਡੇ ਆ ਰਹੇ ਆ ਜੀ।
ਠੀਕ ਹੈ।
ਸ਼ੇਰ ਸਿੰਘ ਹੈ ਜੀ, ਸੈਨਟਰੀ ਇੰਸਪੈਕਟਰ, ਨਗਰ ਕੌਂਸਲ ਤਰਨਤਾਰਨ। ਕੋਈ ਵੀ ਅਸੀਂ ਕਿਤੇ ਵੀ ਅਸੀਂ ਕੋਈ ਪ੍ਰੋਟੈਸਟ ਕਰਨਾ ਹੁੰਦਾ ਜਾਂ ਸਰਕਾਰੀ ਅਦਾਰੇ ਦੇ, ਪਹਿਲੀ ਗੱਲ ਤੇ ਆਪਾਂ ਕੋਈ ਵੀ ਪ੍ਰੋਟੈਸਟ ਹੈ ਸਰਕਾਰੀ ਅਦਾਰੇ ਦੇ ਅੰਦਰ ਬਿਲਡਿੰਗ ਦੇ ਨਹੀਂ ਕਰ ਸਕਦੇ। ਜੇਕਰ ਤੁਸੀਂ ਕਰਨਾ ਵੀ ਆ ਤੇ ਉਹਦੇ ਵਾਸਤੇ ਸਾਨੂੰ ਅਗਾਊਂ ਜਿਹੜੀ ਪਰਮਿਸ਼ਨ ਲੈਣੀ ਪੈਂਦੀ ਹੈ, ਠੀਕ ਹੈ ਜੀ। ਉਹਦੇ ਵਾਸਤੇ ਸਾਨੂੰ ਦਫ਼ਤਰ ਨੂੰ ਇਹਨਾਂ ਨੂੰ ਇੰਟੀਮੇਸ਼ਨ ਦੇਣੀ ਪੈਂਦੀ ਹੈ ਕਿ ਅਸੀਂ ਇਸ ਤਰੀਕ ਨੂੰ ਇੱਥੇ ਅਸੀਂ ਆਹ ਪ੍ਰੋਗਰਾਮ ਕਰਨਾ ਵਾ ਜਾਂ ਧਰਨਾ ਮਾਰਨਾ ਜਾਂ ਕੁਛ ਕਰਨਾ, ਤੇ ਉਹਦੇ ਬਾਰੇ ਜਿਹੜਾ ਦਫ਼ਤਰ ਨੂੰ ਇਤਲਾਹ ਦੇਣੀ ਜ਼ਰੂਰੀ ਹੁੰਦੀ ਹੈ, ਜੋ ਕਿ ਇਹਨਾਂ ਵੱਲੋਂ ਨਹੀਂ ਦਿੱਤੀ ਗਈ। ਨਗਰ ਕੌਂਸਲ ਤਰਨਤਾਰਨ ਦੇ ਪ੍ਰਬੰਧਕ ਮਾਣਯੋਗ ਐਸਡੀਐਮ ਸਾਹਿਬ ਨੇ ਤਰਨਤਾਰਨ ਦੇ, ਇਹਨਾਂ ਵੱਲੋਂ ਜਿਹੜੀ ਆ ਸਾਨੂੰ ਪਰਮਿਸ਼ਨ ਵਾਸਤੇ ਲੈਟਰ ਆਪਣੇ ਦੇਣੀ ਪੈਂਦੀ ਸੀ, ਉਹ ਇਹਨਾਂ ਵੱਲੋਂ ਨਹੀਂ ਦਿੱਤੀ ਗਈ। ਉਹ ਲੈਟਰ ਦੇ ਅਕੋਰਡਿੰਗ ਜਿਹੜਾ ਸੀਗਾ ਫਿਰ ਐਸਡੀਐਮ ਸਾਹਿਬ ਵੱਲੋਂ ਇਹਨਾਂ ਨੂੰ ਮਨਜ਼ੂਰੀ ਦਿੱਤੀ ਜਾਣੀ ਸੀਗੀ। ਇਸ ਕਰਕੇ ਜਿਹੜਾ ਵਾ ਇਹਨਾਂ ਵੱਲੋਂ ਸਾਨੂੰ ਕੋਈ ਇਹਦੇ ਬਾਰੇ ਅਗੇਤੀ ਜਾਣਕਾਰੀ ਨਹੀਂ ਦਿੱਤੀ, ਨਾ ਹੀ ਕੋਈ ਲਿਖਤੀ ਪਰਮਿਸ਼ਨ ਲਈ ਆ, ਜਿਸ ਦੇ ਸੰਬੰਧ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਇਹਨਾਂ ਦਾ ਉਹ ਉੱਥੋਂ ਬੰਦ ਕਰਵਾ ਦਿੱਤਾ ਗਿਆ।
ਇੱਕ ਸਰ ਪ੍ਰੋਗਰਾਮ ਕਰਨਾ ਸੀ, ਕੋਈ ਪਰਮਿਸ਼ਨ ਬਗੈਰ ਕਰਨਾ ਸੀ ਉਹਦੇ ਕਰਕੇ?
ਹਾਂਜੀ, ਬਿਨਾਂ ਪਰਮਿਸ਼ਨ ਤੋਂ ਕਰ ਰਹੇ ਸੀਗੇ, ਤਾਂ ਸੋ ਇਸ ਕਰਕੇ ਬਿਨਾਂ ਪਰਮਿਸ਼ਨ ਤੋਂ ਤਾਂ ਤੁਹਾਨੂੰ ਪਤਾ ਕੋਈ ਵੀ ਪ੍ਰੋਗਰਾਮ ਨਹੀਂ ਕੀਤਾ ਜਾ ਸਕਦਾ।
ਇਹਨਾਂ ਦਾ
ਕੱਲ੍ਹ ਨੂੰ ਇਸ ਪ੍ਰੋਗਰਾਮ 'ਚ ਕੋਈ ਵੀ ਕੋਈ ਅਣਸੁਖਾਵੀਂ ਘਟਨਾ ਵਾਪਰ ਸਕਦੀ, ਕੋਈ ਕਿਸੇ ਤਰ੍ਹਾਂ ਦਾ ਕੋਈ ਮਾਹੌਲ ਖਰਾਬ ਹੋ ਸਕਦਾ, ਤਾਂ ਉਸਦੀ ਜ਼ਿੰਮੇਵਾਰੀ ਕੌਣ ਹੋਊਗੀ, ਕੌਣ ਕਰੇਗਾ ਉਹਦੀ?
ਠੀਕ ਹੈ, ਠੀਕ ਹੈ।
ਠੀਕ ਹੈ ਨਾ ਜੀ।
ਇਹ ਕਹਿੰਦੇ ਵੀ ਅਸੀਂ ਇਹ ਤੋਂ ਹਫ਼ਤਾ 10 ਦਿਨ ਪਹਿਲਾਂ ਇਹਨਾਂ ਗੱਲਬਾਤ ਬਹਿ ਕੇ ਮੀਟਿੰਗ ਹੋਈ ਵੀ ਅਸੀਂ ਪ੍ਰੋਗਰਾਮ ਕਰਨਾ ਵਾ ਤੇ ਸਾਡੇ ਪੰਜਾਬ ਦੇ ਪ੍ਰਧਾਨ ਵੀ ਆਉਣੇ ਆ।
ਸਾਡੇ ਨਾਲ ਕੋਈ
ਮਤਲਬ ਕੋਈ ਇੱਥੇ ਪ੍ਰੋਟੈਸਟ ਨਹੀਂ ਕਰ ਲੱਗੇ, ਸਿਰਫ ਇੱਕ ਇਕੱਠ ਅਸੀਂ ਬਸ ਆਪਣਾ ਪ੍ਰੋਗਰਾਮ ਕਰਨਾ ਹੈ।
ਸਾਡੇ ਨਾਲ ਕੋਈ ਕਿਸੇ ਕਿਸਮ ਦੀ ਇਹਨਾਂ ਦੀ ਮੀਟਿੰਗ ਮੇਰੇ ਨਾਲ ਨਹੀਂ ਹੋਈ, ਈਓ ਸਾਹਿਬ ਨਾਲ ਹੋਈ ਹੋਵੇ ਉਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ।
ਪਹਿਲੀ ਗੱਲ ਤਾਂ ਸੀਨੀਅਰ ਅਫਸਰਾਂ ਦਾ ਹੁਕਮ ਹੈ ਜੋ ਵੀ ਹੈ
ਅੱਛਾ।
ਵੀ ਦਫ਼ਤਰ ਦੇ ਹਦੂਦ ਦੇ ਅੰਦਰ ਜਿਹੜੀ ਇਹ ਟੈਂਟ ਲਾ ਰਹੇ ਆ, ਉਹ ਕਿਸੇ ਕੋਲੋਂ ਇਹਨਾਂ ਮਨਜ਼ੂਰੀ ਨਹੀਂ ਲਈ।
ਹੂੰ
ਇਹਨਾਂ ਨੂੰ ਇਹੀ ਹਦਾਇਤ ਦਿੱਤੀ ਗਈ ਹੈ ਵੀ ਜਿਹੜਾ ਵੀ ਤੁਸੀਂ ਐਸਡੀਐਮ ਸਾਹਿਬ ਨੂੰ, ਡਿਪਟੀ ਸਾਹਿਬ ਨੂੰ ਮਿਲੋ।
ਠੀਕ ਹੈ,
ਹਾਂ, ਜੋ ਇਜਾਜ਼ਤ ਦਿੰਦੇ ਤੁਸੀਂ ਕਰ ਲੈਣਾ।
ਠੀਕ ਹੈ।